ਓਏ ਚੱਲ ਆ ਤਾਂ ਸ਼ੁਕਰ ਆ ਮਾਲਕਾ, ਧੰਨਾ ਮੇਰੇ ਮਾਲਕਾ। ਲੈ ਵੀ ਆਹ ਸਾਲ ਤਾਂ ਕਰ ਦਾਂਗੇ ਆਪਾਂ ਚੈਨੀ ਦਾ ਵਿਆਹ, ਫਿਰ ਅਗਲੇ ਸਾਲ ਪੋਤਾ ਪੱਕਾ। ਲੈ ਹੁਣ ਤਾਂ ਆਪਾਂ ਬਹਿ ਕੇ ਸੁੱਖ ਦੀ ਰੋਟੀ ਖਾਵਾਂਗੇ। ਓਏ ਮੈਂ ਤਾਂ ਐ ਸੋਚਦਾ ਵੀ ਆਹ ਚੈਨੀ ਸਾਲਾ ਮੰਨ ਜੂ, ਕਿਤੇ ਹੋਰ ਹੀ ਨਾ ਗਰਾਰੀ ਫਸਾਈ ਫਿਰਦਾ ਹੋਵੇ। ਓਏ ਚੈਨੀ, ਉਰੇ ਆ ਪੁੱਤ, ਉਰੇ ਆ, ਉਰੇ ਬੈਠ ਮੇਰਾ ਸਿਆਣਾ ਪੁੱਤ।
ਹਾਂ ਬਾਪੂ। ਹਾਂ ਬਾਪੂ।
ਓਏ ਚੈਨੀ, ਆਪਣੇ ਘਰ 'ਚ ਖੁਸ਼ੀਆਂ ਆਉਣ ਵਾਲੀਆਂ ਨੇ ਪੁੱਤ।
ਕਿਉਂ ਬਾਪੂ, ਕੀ ਗੱਲ ਹੋ ਗਈ? ਕੋਈ ਲਾਟਰੀ ਲੂਟਰੀ ਲੱਗ ਗਈ?
ਓਏ ਇਹ ਤਾਂ ਲਾਟਰੀ ਤੋਂ ਵੀ ਵੱਡੀ ਗੱਲ ਐ। ਆ ਮੈਂ ਲਾਗਲੇ ਪਿੰਡ 'ਚ ਕੁੜੀ ਦੇਖ ਕੇ ਆਇਆ ਤੇਰੇ ਵਾਸਤੇ, ਮੇਰਾ ਦੋਸਤ ਆ ਉੱਥੇ, ਆਪਾਂ ਉਹਦੇ ਨਾਲ ਤੇਰਾ ਵਿਆਹ ਕਰ ਦਿਆਂਗੇ।
ਨਾ ਬਾਪੂ, ਇਹ ਤਾਂ ਸਾਲਾ ਨਿਰਾ ਧੱਕਾ ਆ ਕੇ ਪੁੱਛਣਾ ਪੜਤਾਲ, ਸਿੱਧੀ ਲੈ ਚੱਲੋ ਬਰਾਤ। ਮੈਂ ਤਾਂ ਬਾਪੂ ਆਹ ਕੁੜੀ ਨਾਲ ਵਿਆਹ ਕਰਾਉਣਾ।
ਓਏ ਚੈਨੀ, ਇਹ ਤਾਂ ਆਪਣੇ ਪਿੰਡ ਦੀ ਕੁੜੀ ਐ, ਮੇਰਾ ਸਾਲਾ ਮੇਰੀ ਦਾੜੀ ਪਟਾਏਂਗਾ ਤੂੰ।
ਬਾਪੂ, ਵਿਆਹ ਕਰਾਉਣਾ ਤਾਂ ਇਹਦੇ ਨਹੀਂ ਕਰਾਉਣਾ, ਨਹੀਂ ਮੈਂ ਨਹਿਰ 'ਚ ਛਾਲ ਮਾਰ ਕੇ ਮਰ ਜੂ।
ਓਏ ਚੈਨੀ ਪੁੱਤ, ਆਪਾਂ ਤੇਰਾ ਵਿਆਹ ਕਰ ਦਿਆਂਗੇ, ਘਰ 'ਚ ਰੋਟੀ ਪੱਕਦੀ ਹੋ ਜੂ, ਨਾਲੇ ਤੈਨੂੰ ਮਲੰਗ ਨੂੰ ਕਿਹਨੇ ਦੇਣੀ ਐ ਕੁੜੀ ਓਏ?
ਜਾ ਜਾ ਬਾਪੂ, ਮੈਂ ਨਹੀਂ ਕਰਾਉਂਦਾ ਵਿਆਹ ਬੂ।
ਓਏ ਮੈਨੂੰ ਕੀ ਪਤਾ ਇਹ ਕੰਜਰ ਐ, ਪਰ ਐਂ ਵੀ ਨਹੀਂ ਪਤਾ ਵੀ ਐਡਾ ਵੱਡਾ ਕੰਜਰ ਐ।
ਇਹ ਆਈ ਸ਼ੱਕ ਤੇ ਇਹ ਬੱਲੇ ਲੈ ਵੇ ਬਚਨਿਆ, ਲੈ ਤੇਰੀ ਰੋਟੀ।
ਇੱਥੇ ਰੱਖ ਦੇ ਭਾਬੀ।
ਲੈ ਫੜ, ਲੈ ਫੜ। ਵੇ ਬਚਨਿਆ, ਐ ਜੀ ਧੌਣ ਜੀ ਸਿੱਟੀ ਫਿਰਦਾ ਵੀ ਗੱਲ ਕੀ ਹੋ ਗਈ?
ਓਏ ਕੀ ਦੱਸਾਂ ਭਾਬੀ, ਆ ਮਾਰ ਤੇ ਸਾਲੀ ਗੰਦੀ ਲਾਤ ਨੇ ਹੈ, ਸਾਰਾ ਦਿਨ ਜਾਨ ਸੂਲੀ ਤੇ ਟੰਗੀ ਰਹਿੰਦੀ ਐ।
ਹਾਂ। ਹਾਂ, ਮੈਂ ਹੈਲੋ, ਹੁਣ ਕੀ ਕਰਤਾ ਚੈਨੀ ਨੇ?
ਓਏ ਭਾਬੀ, ਮੈਂ ਚੈਨੀ ਦਾ ਵਿਆਹ ਕਰਨ ਨੂੰ ਫਿਰਦਾ ਸੀ, ਉਹਨੇ ਸਾਲੇ ਨੇ ਹੋਰ ਹੀ ਗੱਲ ਕੱਢ ਮਾਰੀ।
ਹਾਂ,
ਲੈ ਮੈਂ ਤੈਨੂੰ ਦੱਸਾਂ, ਸਾਲੀ ਗੰਦੀ ਲਾਦ
ਆ ਤਾਂ ਅੱਗ ਨਾ ਸਭ ਘਰ ਘਰ ਲੱਗੀ ਪਈ ਹੈਗੀ। ਮੇਰਾ ਦੀਪਾ ਤਾਂ ਆਪ ਕਿਸੇ ਕਲੈਣ ਦੀ ਵੋਟ ਫੋਟੋ ਲਈ ਫਿਰਦਾ, ਕਹਿੰਦਾ ਮੈਂ ਇਹਦੇ ਨਾਲ ਵਿਆਹ ਕਰਾਉਣਾਗਾ। ਹੁਣ ਕੀ ਬਣੂਗਾ?
ਹੈਂ। ਕਮਾਲ ਦੀ ਗੱਲ ਐ, ਇਹ ਹੁਣ ਕੰਮ ਐ ਨਹੀਂ ਲੋਟ ਆਉਣਾ ਬੀਬੋ। ਹੈਂ, ਮੈਨੂੰ ਤਾਂ ਲੱਗਦਾ ਉਂਗਲ ਟੇਢੀ ਕਰਨੀ ਪਊ। ਲੈ ਮੈਂ ਤੈਨੂੰ ਦੱਸਾਂ, ਫੇਰ ਕੰਮ ਲੋਟ ਆਊ।
ਨਾ ਵੇ ਨਾ, ਜੇ ਕਿਸੇ ਨੂੰ ਪਤਾ ਲੱਗ ਗਿਆ, ਲੋਕੀ ਗੱਲਾਂ ਪੜੇਥਣ ਲਾ ਲਾ ਕੇ ਕਹਿਣਗੇ।
ਓਏ ਭਾਬੀ, ਆ ਚਾਰ ਨਾਲੋਂ ਤਾਂ ਜੇ ਆਪਾਂ ਦੋ ਸੁਣ ਲਈਏ ਉਹੀ ਠੀਕ ਹੈ।
ਬੇਬੇ, ਤੈਨੂੰ ਸ਼ਰਮ ਨਹੀਂ ਆਉਂਦੀ ਆ ਉਮਰ 'ਚ ਖੇਖਣ ਕਰਦੀ ਨੂੰ?
ਆਏ ਹਾਏ, ਪ੍ਰੇਮੀ ਜੋੜਾ ਕਾਬੂ। ਤੌਲ ਦਾੜੀ ਆ, ਤੈਨੂੰ ਸ਼ਰਮ ਨਹੀਂ ਆਉਂਦੀ ਚੋਚਲੇ ਮੋਚਲੇ ਕਰਦੇ ਨੂੰ?
ਓਏ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ ਚ ਕੀ ਰੱਖਿਆ?
ਕੀ ਰੱਖਿਆ?
ਆਹੋ ਆਹੋ, ਸਾਲੇ ਤੂੰ ਸਿਵਿਆਂ 'ਚ ਤਾਂ ਜਾਣ ਵਾਲਾ ਹੋਇਆ ਪਿਆ।
ਇਹ ਤਾਂ ਪਿਆਰਾ, ਇਹ ਤਾਂ ਆਖਰੀ ਸਾਹ ਤੱਕ ਚੱਲੂ, ਐ ਚੱਲੂ।
ਓ ਭਾਬੀ, ਇਹ ਜੱਗ ਬੈਰੀ ਆਪਣੇ ਪਿਆਰ ਦਾ, ਪਰ ਤੂੰ ਮੈਨੂੰ ਛੱਡ ਕੇ ਨਾ ਜਾਈਂ।
ਮੈਂ ਨਹੀਂ ਜਾਂਦੀ।
ਚੱਲ ਮੈਂ ਬੁਲਾਉਣਾ ਬਾਪੂ ਨੂੰ, ਸਾਡੇ ਕਿਹੜਾ ਬਾਪੂ ਦੀ ਸੁਣਦੀ ਆ।
ਓਏ ਤੂੰ ਮੇਰੀ ਗੱਲ ਸੁਣ, ਮੈਂ ਬੁਲਾਉਣਾ ਮਾਮੇ ਹੋਰਾਂ ਨੂੰ, ਦੇਖੀ ਪ੍ਰੇਮੀ ਜੋੜਾ ਡਾਂਗ ਤੇ ਨੱਚਦਾ। ਖੜ ਦੋ ਮਿੰਟ, ਬਸ ਆ ਗਏ ਮਾਮੇ ਹੋਰੀ, ਖੜ।
ਕੀ ਆ ਪ੍ਰਾਹੁਣਿਆ, ਭੈਣ ਨੂੰ ਮਰੀ ਨੂੰ ਦੋ ਦਿਨ ਹੋਣੇ, ਤੂੰ ਹੁਣ ਤੇ ਰੰਗ ਲੈ ਲਿਆ ਕਰ ਲੱਗਿਆ।
ਓਏ ਤੈਨੂੰ ਮੈਂ ਦੱਸਦਾ ਸਾਲਿਆ।
ਤੈਨੂੰ ਸ਼ਰਮ ਨਹੀਂ ਆਉਂਦੀ ਫੁੱਫੜਾ?
ਓਏ ਮੇਰੀ ਗੱਲ ਤਾਂ ਸੁਣ ਲੋ।
ਪੁੱਤ ਤੁਸੀਂ ਵੀ ਜਾਓ, ਪੁੱਤ ਤੁਸੀਂ ਵੀ ਜਾਓ, ਇਹਨੂੰ ਮੈਂ ਸਮਝਾਉਣਾ ਵੱਡੇ ਆਸ਼ਕ ਨੂੰ।
ਹੁਣ ਦੇਖੀ ਕੀ ਬਣਦਾ ਤੁਹਾਡਾ। ਆਇਓ ਦੀਪਿਆ, ਹੁਣ ਦੇਖੀ ਪ੍ਰੇਮੀ ਜੋੜੇ ਦਾ ਨਿਕਲਦਾ ਇਸਕੇ ਦਾ ਭੂਤ। ਜੇ ਨਾ ਪਈਆਂ ਲੈ ਰਹੇ ਕੀ ਜਾਣਨਗੇ?
ਜੇ ਖਾਉ ਸੜੇ ਪਏ ਤਾਂ ਸਵਾਦ ਆਵੇ।
ਉਹ ਦੇਖੀ ਚੱਲ ਕੀ ਬਣਦਾ।
ਹੁਣ ਦੱਸੋ ਪ੍ਰਾਹੁਣਿਆ।
ਓਏ ਗੱਲ ਤਾਂ ਸੁਣ ਲੈ ਮੇਰੀ ਸਾਲਿਆ। ਇਹ ਤਾਂ ਨਾ ਸਾਰਾ ਅਸੀਂ ਮੈਂ ਕਿਹਾ ਮੇਰੀ ਭਾਬੀ ਨੇ ਡਰਾਮਾ ਰਚਿਆ। ਜਿਹੜਾ ਆਪਣਾ ਚੈਨੀ ਹੈ, ਉਹ ਦੀਪਾ, ਇਹ ਦੋਹੇ ਜਣੇ ਪੂਰੇ ਦੀ ਕੁੜੀ ਦੀ ਫੋਟੋ ਦਿਖਾ ਕੇ ਵਿਆਹ ਕਰਾਉਣ ਨੂੰ ਫਿਰਦੇ ਨੇ। ਉਹ ਸਾਡੀ ਤਾਂ ਬੇਇੱਜ਼ਤੀ ਹੋ ਜਾਂਦੀ, ਨਾਨਕਿਆਂ ਤੱਕ ਬੇਇੱਜ਼ਤੀ ਹੋ ਜਾਂਦੀ। ਅਸੀਂ ਤਾਂ ਡਰਾਮਾ ਰਚਿਆ।
ਸਾਡਾ ਦੀਪਾ ਵੀ ਇਹੀ ਕੰਮ ਕਰਦਾਗਾ।
ਸਾਨੂੰ ਪਹਿਲਾਂ ਦੱਸ ਦਿੰਦੇ ਆਹ ਗੱਲ ਆ, ਅਸੀਂ ਵੀ ਗੱਡੀਆਂ ਖਰਚਾ ਕਰਕੇ ਆਏ ਆ, ਸਾਨੂੰ ਫੋਨ ਫਾਨ ਕਰਕੇ ਦੱਸ ਦਿੰਦੇ। ਚੰਗਾ ਪ੍ਰਾਹੁਣੇ, ਸਤਿ ਸ੍ਰੀ ਅਕਾਲ, ਆਜਾ ਜਾਂਦੇ ਆ।
ਸਤਿ ਸ੍ਰੀ ਅਕਾਲ।
ਚੰਗਾ ਪਾਣ ਜਿਸ ਦਾ ਚੱਲੇ, ਉਹ ਤਾਂ ਆਪਦੀ ਮਰਜ਼ੀ ਦੇ ਮਾਲਕ ਨੇ। ਆ ਜਾ ਬਈ।
ਇਹ ਤਾਂ ਯਾਰ ਦੀਪਿਆ ਸਾਲੀ ਉਲਟੀ ਗੰਗਾ ਹੀ ਬਹਿ ਗਈ।
ਹੁਣ ਕੀ ਬਣੂ ਚੈਨੀ ਬਾਈ ਆਪਣਾ?
ਘਬਰਾਉਣਾ ਕਿਉਂ ਆ, ਇਹਦਾ ਵੀ ਹੈਗਾ ਮੇਰੇ ਕੋਲ ਇੱਕ ਹੱਲ।
ਕੀ ਆ ਚੈਨੀ?
ਆ ਚੱਲ ਗਏ।
ਬਾਪੂ, ਮੈਂ ਨਹੀਂ ਕਰਾਉਣੀ ਲਵ ਮੈਰਿਜ, ਤੂੰ ਮੇਰਾ ਵਿਆਹ ਕਰ ਦੇ।
ਬੇਬੇ, ਮੈਂ ਨਹੀਂ ਕਹਿੰਦਾ ਤੂੰ ਮਾੜੀ ਆਂ, ਪਰ ਮੇਰੇ ਬਾਰੇ ਤਾਂ ਤੂੰ ਕੁਝ ਸੋਚ ਲੈਂਦੀ।
ਮੈਂ ਤੇਰੇ ਵਾਸਤੇ ਕੀ ਸੋਚਦੀ?
ਕਿਉਂ ਭਾਬੀ, ਤੈਨੂੰ ਕਿਹਾ ਤੀ ਨਾ ਉਂਗਲ ਟੇਢੀ ਕਰਨੀ ਪਊ।
ਤਾਂ ਹੀ ਕਿਉਂ ਨਿਕਲਦਾ।